ਹਾਂ ਸਰ, ਆਪਣਾ?
ਨਾਮ ਸਰ ਗੁਰਤੇਜ ਸਿੰਘ ਜੀ।
ਪਿੰਡ ਜੀ?
ਭੈਣੀ ਫੱਤਾ।
ਭੈਣੀ ਫੱਤਾ, ਇਹ ਬਰਨਾਲੇ 'ਚ ਪੈਂਦਾ ਜੀ?
ਬਰਨਾਲੇ 'ਚ ਪੈਂਦਾ ਜੀ।
ਹਾਂਜੀ, ਤੁਹਾਨੂੰ ਨਾ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀ।
ਹਾਂਜੀ।
ਪੈਕ ਲੈਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀਗੀਆਂ ਜੀ?
ਸਾਨੂੰ ਪ੍ਰੋਬਲਮ ਬਹੁਤ ਜ਼ਿਆਦਾ ਸੀ ਜੀ। ਪਹਿਲੀ ਗੱਲ ਤਾਂ ਸ਼ੂਗਰ ਦੀ ਪ੍ਰੋਬਲਮ ਸੀ।
ਅੱਛਾ ਜੀ।
ਦੂਜਾ ਖਾਣ ਪੀਣ ਦਾ ਬਿਲਕੁਲ ਹਾਜ਼ਮਾ ਆ ਹੀ ਨਹੀਂ ਰਿਹਾ ਸੀਗਾ।
ਹਾਜ਼ਮਾ ਸਿਸਟਮ ਸਹੀ ਨਹੀਂ ਸੀ।
ਹਾਂ, ਹਾਜ਼ਮਾ ਸਹੀ ਨਹੀਂ ਸੀਗਾ ਤੇ ਸਰੀਰ ਉੱਠਣ ਨੂੰ ਜੀ ਨਹੀਂ ਕਰਦਾ ਬਿਲਕੁਲ, ਮੰਜੀ ਪਾ ਦਿਓ।
ਮਤਲਬ ਥਕਾਵਟ ਰਹਿੰਦੀ ਸੀ?
ਥਕਾਵਟ ਰਹਿੰਦੀ ਸੀ, ਹਾਂਜੀ।
ਸੌਣ ਨੂੰ ਦਿਲ ਕਰਦਾ ਹੋਣਾ ਬਾਰ-ਬਾਰ।
ਠੀਕ ਹੈ। ਤੇ ਬਾਕੀ ਜਿਵੇਂ ਪੈਰ ਸੀ, ਇਹ ਸੁੰਨ ਹੋ ਜਾਂਦੇ ਸੀ।
ਪੈਰ ਸੁੰਨ ਹੋ ਜਾਂਦੇ।
ਪੈਰ ਸੁੰਨ ਹੋ ਜਾਂਦੇ ਸੀ। ਜੇ ਪੈਰ ਜਾਂ ਤੁਰੇ ਚੱਪਲ ਜੀ ਲਹਿ ਜਾਂਦੀ, ਪਤਾ ਨਹੀਂ ਲੱਗਦਾ ਸੀ।
ਜੋ ਮੋਟਰਸਾਈਕਲ ਤੁਰੇ ਜਾਂਦੇ ਦਾ ਜੀ ਚੱਪਲ ਜੋੜਾ ਲਹਿ ਜਾਂਦੇ ਸੀ, ਤੁਹਾਨੂੰ ਪਤਾ ਨਹੀਂ ਸੀ
ਉਹ ਪਤਾ ਨਹੀਂ ਲੱਗਦਾ ਸੀ। ਲਹਿ ਗਿਆ ਫੇਰ ਤੋਂ ਫੇਰ ਪਤਾ ਲੱਗਦਾ, ਪੈਰ ਨੂੰ ਝਾਕਦੇ ਵੀ ਬੰਦਾ ਖਾਲੀ ਪਿਆ।
ਠੀਕ ਹੈ ਜੀ।
ਤਾਂ ਆਹ ਚੀਜ਼ ਪ੍ਰੋਬਲਮ, ਸਾਰੀਆਂ ਪ੍ਰੋਬਲਮਾਂ ਸੀ।
ਤੇ ਹੁਣ ਇਹ ਜਿਹੜੇ ਜੂਸ ਵਰਤੇ ਜੀ ਤੁਸੀਂ, ਬੋਡੀ ਸਰਵਿਸ ਪੈਕ ਲਿਆ, ਹੁਣ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ।
ਠੀਕ ਹੋ ਜੀ ਹੁਣ?
ਹਾਂ, ਇਹਦੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜਿੰਨਾ ਚਿਰ ਮੈਂ ਖਾਧਾ ਉਹ ਵੀ ਮੈਂ ਬਿਲਕੁਲ ਠੀਕ ਹੋ ਗਿਆ। ਜਿੰਨੀਆਂ ਮੇਰੀਆਂ ਪ੍ਰੋਬਲਮਾਂ ਸੀ, ਸਾਰੀਆਂ ਦੁਨੀਆ ਤੋਂ ਮਿਲ ਗਈ ਮੈਨੂੰ।
ਸ਼ੂਗਰ ਵੀ ਠੀਕ ਹੈ ਹੁਣ?
ਸ਼ੂਗਰ ਵੀ ਠੀਕ ਆ, ਸ਼ੂਗਰ ਵੀ ਕੰਟਰੋਲ ਹੈ।
ਤੇ ਜਿਹੜਾ ਪੈਰਾਂ 'ਚ ਤੁਸੀਂ ਕਹਿੰਦੇ ਸੁੰਨਾ
ਜਿਹੜਾ ਪੈਰ ਸੀ, ਪੈਰ ਬਿਲਕੁਲ ਠੀਕ ਹੈ।
ਬਿਲਕੁਲ।
ਜਿਹੜੇ ਪੈਰ 'ਚ ਉਹ ਚੀਜ਼ ਨਹੀਂ ਹੈ ਰਹੀ ਅਗਲੀ, ਜਿਵੇਂ ਸੁੰਨ ਹੋ ਜਾਂਦੇ, ਪਤਾ ਨਹੀਂ ਲੱਗਦਾ ਪੈਰਾਂ ਦਾ।
ਹਾਂ, ਉਹ ਮੰਨ ਲਓ ਜੋੜਾ ਲਹਿ ਜਾਂਦਾ ਸੀ, ਉਹ ਵੀ ਸਹੀ ਹੈ।
ਅੱਗੇ ਜੇ ਹੁਣ ਪੱਖਾ ਲਾ ਕੇ ਪੈ ਜਾਂਦੇ, ਪੱਖੇ ਮੂਹਰੇ ਸੁੰਨ ਹੋ ਜਾਂਦੇ ਪੈਰ।
ਠੀਕ ਹੈ।
ਜਦੋਂ ਕੱਪੜੇ 'ਚ ਲਪੇਟ ਕੇ ਰੱਖਣੇ ਪੈਂਦੇ।
ਠੀਕ ਹੈ ਜੀ।
ਵੀ ਹੁਣ ਉਹ ਚੀਜ਼ ਬਿਲਕੁਲ ਠੀਕ ਹੋ ਗਈ।
ਥਕਾਵਟ ਵੀ ਓਕੇ ਜੀ?
ਥਕਾਵਟ ਵੀ।
ਹੁਣ ਤਾਂ ਨਹੀਂ ਪੈਣ ਨੂੰ ਦਿਲ ਕਰਦਾ?
ਨਾ, ਹੁਣ ਪੈਣ ਨੂੰ ਜੀ ਨਹੀਂ ਕਰਦਾ ਹੈ।
ਤੇ ਲੱਖਾਂ ਲੋਕ ਨਾ ਤੁਹਾਨੂੰ ਸੋਸ਼ਲ ਮੀਡੀਆ ਤੇ ਵੀਡੀਓ ਸੁਣਨਗੇ, ਤਾਂ ਉਹਨਾਂ ਨੂੰ ਪੰਜ ਜੂਸਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੇ ਦੇਖੋ ਜੀ, ਮੈਂ ਸਾਰੀ ਸੰਗਤ ਨੂੰ ਇਹੀ ਕਹਿਣਾ ਵੀ ਜੇ ਤੁਸੀਂ ਆਹ ਸਰੀਰ ਤੰਦਰੁਸਤੀ ਰੱਖਣਾ, ਤਾਂ ਉਹ ਜਿਹੜੇ ਬੋਡੀ ਸਰਵਿਸ ਹੈ, ਤਾਂ ਇਹਨਾਂ ਨੂੰ ਯੂਜ਼ ਕਰ ਲੈਣਾ। ਜਿਨ੍ਹਾਂ ਨੇ ਕੋਈ ਨਹੀਂ ਵੀ ਪ੍ਰੋਬਲਮ ਵੀ, ਉਹ ਵੀ ਇਹਨੂੰ ਯੂਜ਼ ਕਰ ਲੈਣ, ਤਾਂ ਡਾਕਟਰ ਦੇ ਜਾਣ ਦੀ ਲੋੜ ਨਹੀਂ ਪੈਣੀ ਇਹਨਾਂ ਨੂੰ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ ਕੱਢਿਆ।
ਠੀਕ ਹੈ ਜੀ।
Thank you.